ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ ਔਰ ਸਿੱਧੀਆਂ ਸਭ ਤੋਂ ਪਹਿਲਾਂ ਤਸਵੀਰਾਂ ਵਿਖਾ ਦਿੰਦੇ ਹਾਂ ਤੁਹਾਨੂੰ। ਪੰਜਾਬ ਦੇ ਨਵੇਂ ਕੈਬਨਿਟ ਮੰਤਰੀ Mohinder Bhagat ਜਿਹੜੇ ਨੇ ਅੱਜ ਅਹੁਦਾ ਸਾਂਭ ਚੁੱਕੇ ਨੇ ਔਰ ਉਸ ਤੋਂ ਬਾਅਦ ਕੰਮਕਾਜ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ, ਯਾਨੀ ਕਿ ਇਹਨਾਂ ਦਾ ਹਰਾ ਪੈਨ ਅੱਜ ਤੋਂ ਹੀ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਵਿਭਾਗ ਦੇ ਅਧਿਕਾਰੀਆਂ ਦੇ ਨਾਲ ਕੁਝ ਹੀ ਦੇਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ punjab ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ punjab ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਫਿਰ punjab ਸਰਕਾਰ ਹੋਇਆ ਸਾਡੇ, ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ ਮੇਰੇ ਬੱਚੇ ਵਾਸਤੇ। ਉਹਨਾਂ ਆਪਣੇ ਨੂੰ ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਵਿੱਚ ਇਹਨਾਂ ਦੀ ਇੱਕ ਵੱਡੀ ਮੀਟਿੰਗ ਵੀ ਹੋਏਗੀ, ਲੇਕਿਨ ਇਸ ਤੋਂ ਪਹਿਲਾਂ ਇਹਨਾਂ ਦੇ ਟੇਬਲ ਦੇ ਉੱਪਰ ਜਿਹੜੇ ਪੇਪਰ ਆਏ ਨੇ, ਉਨ ਪੇਪਰਾਂ ਦੇ ਵਿੱਚ ਜਿਸ ਢੰਗ ਦੇ ਨਾਲ ਇਹਨਾਂ ਦੇ ਦਸਤਖਤ ਦੀ ਜ਼ਰੂਰਤ ਹੁੰਦੀ ਹੈ ਜਾਂ ਫਿਰ ਹੋਰ ਜਿਹੜੀ ਫਾਰਮੈਲਿਟੀਜ਼ ਨੇ, ਉਹਨਾਂ ਨੂੰ ਇੱਥੇ ਪੂਰਾ ਕੀਤਾ ਜਾ ਰਿਹਾ। ਹਰਾ ਪੈਨ ਅੱਜ ਤੋਂ ਹੀ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਅੱਜ ਤੋਂ ਅਹੁਦਾ ਸਾਂਭਿਆ ਔਰ ਉਸ ਤੋਂ ਬਾਅਦ ਹੁਣ ਕੰਮਕਾਜ ਵੀ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਸਮਰਥਕ ਇੱਥੇ ਪਹੁੰਚੇ, ਕੈਬਨਿਟ ਵਜ਼ੀਰ ਇੱਥੇ ਪਹੁੰਚੇ, ਗੱਲਬਾਤ ਵੀ ਕਰਾਂਗੇ। ਭਗਤ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਵੱਡੀ ਜ਼ਿੰਮੇਵਾਰੀ ਅੱਜ ਜਿਸ ਢੰਗ ਦੇ ਨਾਲ ਅਹੁਦਾ ਸਾਂਭਿਆ ਔਰ ਉਸ ਤੋਂ ਬਾਅਦ ਹੁਣ ਕੰਮਕਾਜ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ?
ਸਭ ਤੋਂ ਪਹਿਲੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਮੇਰੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮਾਨ ਸਾਹਿਬ ਨੇ ਜੋ ਵਾਅਦਾ ਕੀਤਾ, ਉਹਨਾਂ ਨੇ ਅੱਜ ਪੂਰਾ ਕਰਕੇ ਦਿਖਾਇਆ ਹੈ। ਔਰ ਮੈਂ ਪਿੱਛੇ ਓਥ ਲਈ ਔਰ ਅੱਜ ਮੈਂ ਆਪਣੇ ਆਫਿਸ ਦਾ ਚਾਰਜ ਵੀ ਲੈ ਰਿਹਾ ਹਾਂ ਔਰ ਉਸ ਦੇ ਨਾਲ ਹੀ ਆਪਣੇ ਡਿਪਾਰਟਮੈਂਟ ਦਾ ਆਪਣੇ ਅਫੀਸਰ ਸਾਹਿਬਾਨ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ ਜੋ ਵੀ ਪ੍ਰਾਇਓਰਟੀ ਹੈਗੀ ਉਹਨਾਂ ਨੂੰ ਅਸੀਂ ਪੂਰਾ ਕਰਾਂਗੇ।
ਜੀ। ਜੀ
ਉਹਦੇ ਨਾਲ ਨਾਲ ਆਪਣੇ ਮਹਿਕਮਿਆਂ ਦੇ ਰਾਹੀਂ ਜਨਤਾ ਦੀ, punjab ਦੀ ਜਨਤਾ ਦੀ ਵੱਧ ਤੋਂ ਵੱਧ ਸੇਵਾ ਕਰਾਂਗੇ, ਕਿਉਂਕਿ ਇਹ ਮੇਰਾ ਮੰਨਣਾ ਹੈ।
ਜੀ। ਜਲੰਧਰ ਵਾਸੀਆਂ ਨੇ ਤੁਹਾਡੇ ਤੇ ਭਰੋਸਾ ਜਤਾਇਆ ਔਰ ਉਸ ਤੋਂ ਬਾਅਦ punjab ਦੇ ਮੁੱਖ ਮੰਤਰੀ ਵੀ ਤੁਹਾਡੇ ਤੇ ਭਰੋਸਾ ਜਤਾਉਂਦੇ ਹੋਏ ਨਜ਼ਰ ਆਏ ਨੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਮਹਿਕਮੇ ਮਿਲੇ ਨੇ, ਸੈਨਿਕ ਕਲਿਆਣ ਬੋਰਡ ਦੀ ਜੇਕਰ ਗੱਲ ਕਰੀਏ, ਹੋਰਟੀਕਲਚਰ ਮਹਿਕਮੇ ਦੀ ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਫਸਲ ਡਾਈਵਰਸੀਫਿਕੇਸ਼ਨ ਦਾ ਵੀ ਇੱਕ ਵੱਡਾ ਮਸਲਾ, ਤੇ ਆਹ ਦੋ ਮਹਿਕਮੇ ਔਰ ਇਸ ਤੋਂ ਇਲਾਵਾ ਹੋਰ ਜਿਹੜੇ ਮਹਿਕਮੇ ਨੇ ਉਹਨਾਂ ਦੇ ਵਿੱਚ ਕੀ ਕੁਝ ਫਸਟ ਪ੍ਰਾਇਓਰਟੀਜ਼ ਰਹਿਣਗੀਆਂ?
ਦੇਖੋ, ਸਭ ਤੋਂ ਪਹਿਲੇ ਤੇ ਜੋ ਫਰੀਡਮ ਫਾਈਟਰ ਡਿਪਾਰਟਮੈਂਟ ਹੈਗਾ, ਡਿਫੈਂਸ ਹੈਗਾ, ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਸਾਡੇ ਵਾਸਤੇ, ਸਾਡੇ ਸਾਰੀ ਪੰਜਾਬ ਦੀ ਜਨਤਾ, ਸਾਡੇ ਦੇਸ਼ ਦੀ ਜਨਤਾ ਵਾਸਤੇ ਮੈਂ ਬਹੁਤ ਖੁਸ਼ਨਸੀਬ ਹਾਂ, ਮੈਨੂੰ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਉਹਨਾਂ ਦੇ ਪਰਿਵਾਰਾਂ ਦੀ ਬਿਹਤਰੀ ਲਈ ਜੋ ਜੋ ਉਹਨਾਂ ਨੂੰ ਲੋੜਾਂ ਹੈਗੀਆਂ ਨੇ, ਉਹ ਡਿਸਕਸ ਕਰਕੇ ਅਸੀਂ ਉਹਨਾਂ ਦੀ ਪੂਰੀਆਂ ਕਰਾਂਗੇ।
ਪੂਰੀਆਂ ਕਰਾਂਗੇ। ਤੇ ਹੋਰਟੀਕਲਚਰ ਮਹਿਕਮੇ ਨੂੰ ਕਿੱਦਾਂ ਦੇਖਦੇ ਹੋ?
ਹਾਂ, ਹਾਰਟੀਕਲਚਰ ਇੱਕ ਬਹੁਤ ਵੱਡਾ ਮਹਿਕਮਾ ਹੈਗਾ ਜੀ, ਪੰਜਾਬ 'ਚ ਬਹੁਤ ਜ਼ਿਆਦਾ ਲੋੜ ਹੈਗੀ ਹੈ।
ਕੀ
ਅੱਜ ਜੋ ਜ਼ਮੀਨ ਦਾ ਪਾਣੀ ਹੈ, ਬਹੁਤ ਥੱਲੇ 400-400 ਫੁੱਟ ਚਲਾ ਚਲਾ ਗਿਆ ਹੈਗਾ ਔਰ ਲੋਕੀ ਝੋਨਾ ਔਰ ਕਣਕ ਲਗਾ ਲਗਾ ਕੇ ਕਣਕ ਦਾ ਜੋ ਪਾਣੀ ਦਾ ਖਾਤਮਾ ਕਰੀ ਜਾ ਰਹੇ ਨੇ। ਅਗਰ ਕਿਉਂਕਿ ਸਮ ਟਾਈਮ I feel ਕਿ they have no awareness.
ਜੀ
ਕਈ ਜਿਹਨਾਂ ਲੋਕਾਂ ਕੋਲ 2-2 ਕਿੱਲੇ, 3-3 ਕਿੱਲੇ ਜਗ੍ਹਾ ਹੈਗੀ, ਅਗਰ ਉੱਥੇ ਹੋਰ ਕੋਈ ਚੀਜ਼ਾਂ ਲਗਾਉਣ, ਨਵੀਆਂ ਫਲਾਵਰਸ ਲਗਾਉਣ, ਸਬਜ਼ੀਆਂ ਲਗਾਉਣ, ਉੱਥੋਂ ਬਹੁਤ ਜ਼ਿਆਦਾ ਪੈਸੇ ਕਮਾ ਸਕਦੇ ਨੇ। ਇਸ ਕਰਕੇ ਇਹ ਹੈਗਾ, ਅਸੀਂ ਉਹਨਾਂ ਨੂੰ ਜਾਗਰੂਕ ਕਰਾਂਗੇ ਔਰ ਆਪਣੇ ਸਟਾਫ ਰਾਹੀਂ ਸਭ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਕਿ ਉਹ ਨਵੀਆਂ ਫਸਲਾਂ ਲਗਾਓ, ਨਵੇਂ ਕੰਮ ਕਰੋ, ਜਿਹੜਾ ਲੋਕਾਂ ਦੇ ਨਾਲ ਚੱਲਦੇ ਹੋਏ ਥੋੜ੍ਹੀ ਜ਼ਮੀਨ ਤੋਂ ਤੁਸੀਂ ਬਹੁਤ ਜ਼ਿਆਦਾ ਪੈਸੇ ਕਮਾ ਸਕਦੇ ਹੋ। ਇੱਦਾਂ ਦਾ ਅਸੀਂ ਪ੍ਰਯਾਸ ਕਰਾਂਗੇ ਔਰ ਮੈਨੂੰ ਉਮੀਦ ਹੈ ਕਿ ਕਾਫੀ ਇਹਦੇ ਨਾਲ ਫਾਇਦਾ ਹੋਏਗਾ ਪੰਜਾਬ ਦਾ।
ਇੱਕ ਆਖਰੀ ਸਵਾਲ, ਜਲੰਧਰ ਵੈਸਟ ਹਲਕੇ ਦੇ ਵਿੱਚ ਜਿਹੜੀ ਸਮੱਸਿਆਵਾਂ ਨੇ ਉਹ ਕਿਸ ਤਰ੍ਹਾਂ ਹੱਲ ਹੋਣਗੀਆਂ? ਪੰਜਾਬ ਦੀ ਜ਼ਿੰਮੇਵਾਰੀ ਤੁਹਾਨੂੰ ਮਿਲ ਚੁੱਕੀ ਹੈ, ਜਲੰਧਰ ਨਾਲ ਲਗਾਵ ਉਸ ਤਰ੍ਹਾਂ ਦਾ ਹੀ ਰਹੇਗਾ ਜਿਸ ਤਰ੍ਹਾਂ ਪਹਿਲੇ ਸੀ?
ਬਿਲਕੁਲ, ਜਿਹੜਾ ਹੈਗਾ ਜਲੰਧਰ ਵੈਸਟ ਮੇਰੀ ਕਰਮ ਭੂਮੀ ਹੈਗਾ। ਉੱਥੇ ਜਾ ਕੇ ਮੈਂ ਜੋ ਵੀ ਸਮੱਸਿਆ ਤੁਹਾਨੂੰ ਪਹਿਲੇ ਦੱਸਿਆ ਹੈ ਕਿ sewerage, water supply, street light ਦੀ ਜੋ ਸਮੱਸਿਆ ਹਨ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ। ਔਰ ਹੁਣ thanks ਗਾਡ, ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਹੈਗਾ, ਸੋ ਥਰੂ ਅਫੀਸਰਸ ਕਾਰਪੋਰੇਸ਼ਨ ਦੇ ਨਾਲ ਲੱਗ ਕੇ ਉਹਨਾਂ ਦੇ ਨਾਲ ਸਹਿਯੋਗ ਕਰਦੇ ਹੋਏ ਉਹਨਾਂ ਕੋਲੋਂ ਕੰਮ ਕਰਾਵਾਂਗੇ ਤਾਂ ਕਿ ਜੋ ਹਲਕਾ ਹੈਗਾ, ਵੈਸੇ ਸਾਰੇ ਪੰਜਾਬ ਨੂੰ ਲੁੱਕ ਆਫਟਰ ਕਰਨਾ ਹੈ, ਪਰ ਮੇਰੀ ਪ੍ਰਾਇਓਰਟੀ ਹੈ ਕਿ ਜਲੰਧਰ ਸ਼ਹਿਰ ਜਿਹੜਾ ਹੈਗਾ ਉਹ ਖੂਬਸੂਰਤ ਸ਼ਹਿਰ ਹੋਵੇ, ਅੱਛਾ ਉੱਥੇ ਸਿਸਟਮ ਆਫ ਸੀਵਰੇਜ ਹੋਵੇ, ਵਾਟਰ ਸਪਲਾਈ ਹੋਵੇ, ਤਾਂ ਕਿ ਲੋਕਾਂ ਦੀ ਜਿਹੜੀਆਂ ਮੁੱਢਲੀ ਲੋੜਾਂ ਹਨ, ਬੇਸਿਕ ਨੀਡ ਜਿਹੜੀਆਂ ਹੈਗੀਆਂ, ਉਹਨਾਂ ਨੂੰ ਪੂਰੀਆਂ ਕੀਤੀਆਂ ਜਾਣ।
ਜੀ ਬਿਲਕੁਲ, ਦੇਖੋ Mohinder Bhagat ਸਾਡੇ ਨਾਲ ਸੀ, ਜਿਹੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਇੱਕ ਵੱਡੀ ਜ਼ਿੰਮੇਵਾਰੀ ਤੇ ਮਿਲੀ ਹੈ। ਇਸ ਦੇ ਨਾਲ ਹੀ ਜਿਹੜੇ ਜਲੰਧਰ ਹਲਕੇ ਦੇ ਲੋਕਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਹੋਣਗੇ। ਪਰਿਵਾਰਿਕ ਮੈਂਬਰ ਵੀ ਇੱਥੇ ਮੌਜੂਦ ਹੈ, ਪਰਿਵਾਰ ਦਾ ਸਹਿਯੋਗ ਪੂਰਾ ਮਿਲਿਆ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਭਗਤ ਜੀ ਜਿਸ ਢੰਗ ਦੇ ਨਾਲ ਅਹੁਦਾ ਸਾਂਭਦੇ ਹੋਏ ਨਜ਼ਰ ਆਏ, ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ?
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਵਾਸਤੇ, ਸਾਡੇ ਪਰਿਵਾਰ ਵਾਸਤੇ, ਸਾਡੇ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਹੈ।
ਜੀ, ਜਿਮਨੀ ਚੋਣਾਂ ਦੇ ਵਿੱਚ ਲਗਾਤਾਰ ਪ੍ਰਚਾਰ ਹੋ ਰਹੇ ਸੀ, ਲਗਾਤਾਰ ਵਾਅਦੇ ਹੋ ਰਹੇ ਸੀ। ਜਲੰਧਰ ਵੈਸਟ ਨੇ ਭਰੋਸਾ ਜਤਾਇਆ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਵੀ ਭਰੋਸਾ ਜਤਾਉਂਦੇ ਨਜ਼ਰ ਆਏ, ਵਾਅਦਾ ਵੀ ਨਿਭਾਇਆ।
ਜੀ, ਆਪਣਾ ਵਾਅਦਾ ਨਿਭਾਇਆ ਉਹਨਾਂ ਨੇ, ਵਾਅਦਾ ਨਿਭਾਇਆ ਜੋ ਉਹਨਾਂ ਨੇ ਕੀਤਾ ਸੀ, ਪੂਰਾ ਕੀਤਾ।
ਕਹਿੰਦੇ ਇੱਕ ਮਹਿਲਾ ਦਾ ਉਸਦੇ ਆਦਮੀ ਦੀ ਕਾਮਯਾਬੀ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੁੰਦਾ, ਸਭ ਤੋਂ ਵੱਡਾ ਹੱਥ ਹੁੰਦਾ। ਕਿੰਨਾ ਕੁ ਸਹਿਯੋਗ ਕੀਤਾ ਔਰ ਕਿਸ ਢੰਗ ਦੇ ਨਾਲ ਤੁਸੀਂ ਵੇਖ ਰਹੇ ਹੋ?
ਹਾਂਜੀ, ਸਾਰਿਆਂ ਨੇ ਕੀਤਾ, ਸਾਰੇ ਪਰਿਵਾਰ ਨੇ ਕੀਤਾ ਔਰ ਸਭ ਤੋਂ ਵੱਡਾ ਹੱਥ ਸਾਡੇ ਬਾਊ ਜੀ ਦਾ, ਉਹਨਾਂ ਦੇ ਨਕਸ਼ੇ ਕਦਮ 'ਤੇ ਵੀ ਚੱਲੇ ਨੇ।
ਬਿਲਕੁਲ, ਪਹਿਲੇ ਬਾਊ ਜੀ ਆਉਂਦੇ ਸੀ ਮੰਤਰੀ ਦੇ ਤੌਰ ਤੇ ਇਸੀ ਸਕੱਤਰੇਤ ਦੇ ਵਿੱਚ, ਅੱਜ ਭਗਤ ਜੀ ਆ ਰਹੇ ਨੇ।
ਹਾਂਜੀ। ਹਾਂਜੀ, ਬਹੁਤ ਖੁਸ਼ੀ ਵਾਲੀ, ਬੜੀ ਮਾਣ ਵਾਲੀ ਗੱਲ ਹੈ ਜੀ। ਹਾਂਜੀ।
ਬੇਟਾ, ਆਪ ਕੁਝ ਕਹਿਣਾ ਚਾਹੋਗੇ?
मैं बस ये कहना चाहूँगी कि ये बहुत अच्छी बात है कि वो मिनिस्टर बन गए हैं।
और बहुत खुशी हो रही है।
ਬਹੁਤ ਖੁਸ਼ੀ ਹੋ ਰਹੀ ਹੈ। ਹਾਂਜੀ।
ਨਹੀਂ, ਬਹੁਤ ਅੱਛੀ ਗੱਲ ਹੈ।
ਅੱਛੀ ਗੱਲ ਹੈ ਜੀ।
ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ ਹੈ।
ਚਲੋ, ਯਾਨੀ ਪਰਿਵਾਰਿਕ ਮੈਂਬਰ ਵੀ ਇੱਥੇ ਮੌਜੂਦ, ਕੈਬਨਿਟ ਮਿਨਿਸਟਰ ਵੀ ਇੱਥੇ ਮੌਜੂਦ, ਨਵੀਂ ਜ਼ਿੰਮੇਵਾਰੀ, ਨਵਾਂ ਅਹੁਦਾ ਔਰ ਉਸ ਅਹੁਦੇ ਤੋਂ ਬਾਅਦ ਹੁਣ ਕੰਮਕਾਜ ਦਾ ਸਿਲਸਿਲਾ ਸ਼ੁਰੂ। ਵੇਖਣ ਵਾਲੀ ਗੱਲ ਰਹੇਗੀ ਕਿ ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ, ਉਸ ਜ਼ਿੰਮੇਵਾਰੀ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਤਰਫੋਂ ਕੀ ਵੱਡੇ ਕਦਮ ਚੁੱਕੇ ਜਾਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।